ਕਹਿੰਦੇ ਜੀ ਸਾਡੀ ਯੂਨਿਟੀ ਹੋ ਗਈ। ਚਲੋ ਅਸੀਂ ਮੰਨ ਵੀ ਲਿਆ ਕਿ ਇਹਨਾਂ ਦੀ ਯੂਨਿਟੀ ਹੋ ਗਈ ਹੋਣੀ ਆ, ਅਸੀਂ ਸਵਾਲ ਚੱਕਣੇ ਬੰਦ ਕਰਤੇ। ਪਰ ਜਿਹੜੀਆਂ ਹੁਣ ਪੋਸਟਰਬਾਜ਼ੀ, ਜਿਹੜੇ ਨਵੇਂ ਪੋਸਟਰ ਲਾਏ ਗਏ ਆ ਭਰਤ ਭੂਸ਼ਣ ਆਸ਼ੂ ਵੱਲੋਂ, ਉਹਨਾਂ ਦੇ ਉੱਪਰ ਰਾਜਾ ਵੜਿੰਗ ਜੀ ਗਾਇਬ ਨੇ। ਪ੍ਰਧਾਨ ਜੀ ਗਾਇਬ ਹੁੰਦੇ ਠੀਕ ਹੈ, ਚਲੋ ਮੰਨ ਲੈਂਦੇ ਕਿ ਕੋਈ ਕਾਰਨ ਹੈ, ਪਰ ਲੁਧਿਆਣੇ ਦੇ ਐਮਪੀ ਸਾਹਿਬ ਵੀ ਨੇ ਉਹ, ਉਹਨਾਂ ਨੂੰ ਗਾਇਬ ਕਰਤਾ ਗਿਆ। ਸੋ ਅਸੀਂ ਇਸ ਕਰਕੇ ਸਵਾਲ ਪੁੱਛਿਆ ਭਾਈ, ਉਹ ਸਾਡੇ ਨਾਲ ਗੁੱਸਾ ਕਰ ਲੈਂਦੇ ਆ ਰਾਜਾ ਵੜਿੰਗ ਜੀ, ਬਾਹਲਾ ਕਹਿੰਦੇ ਆ ਜੀ ਸਾਡੇ ਪਾਰਟੀ ਦਾ ਮਸਲਾ ਤੁਸੀਂ ਕਿਉਂ ਬੋਲਦੇ ਹੋ? ਅਸੀਂ ਤਾਂ ਬੋਲਾਂਗੇ ਬਈ, ਜਦੋਂ ਤੁਹਾਡਾ ਕੈਂਡੀਡੇਟ ਜੋ ਇੱਥੋਂ ਲੜਾਈ ਲੜ ਰਿਹਾ ਹੋਵੇ ਉਹ ਤੁਹਾਡੀ ਤਸਵੀਰ ਨਾ ਲਾਵੇ, ਤੁਹਾਨੂੰ ਚਾਹ ਤੇ ਨਾ ਬੁਲਾਵੇ, ਤੁਹਾਡੇ ਤੋਂ ਚੋਣ ਪ੍ਰਚਾਰ ਨਾ ਕਰਾਵੇ, ਤੁਹਾਨੂੰ ਪੀਸੀ ਤੱਕ 'ਚ ਨਾ ਬੁਲਾਵੇ, ਤਾਂ ਸਵਾਲ ਤਾਂ ਉੱਠਣਗੇ। ਤੇ ਸਾਨੂੰ ਇਹ ਲੱਗਦਾ ਕਿ ਜਿਹੜੇ ਜਾਖੜ ਸਾਹਿਬ ਉਦਣ ਆਸ਼ੂ ਜੀ ਨੂੰ ਕਹਿ ਕੇ ਗਏ ਸੀ ਕਿ ਆਸਤੀਨ ਕੇ ਸਾਪੋਂ ਸੇ ਬਚੋ, ਤਾਂ ਮੈਨੂੰ ਲੱਗਦਾ ਕਿ ਉਹ ਆਸਤੀਨ ਦੇ ਸੱਪ ਸੀਗੇ ਜਿਹੜੇ, ਉਹ ਆਸ਼ੂ ਜੀ ਨੇ ਉਹਨਾਂ ਦੀ ਸਿਰੀ ਫੜ ਲਈ ਹੈਗੀ ਹੈ ਤੇ ਉਹਨਾਂ ਨੇ ਪਹਿਚਾਨ ਕਰ ਲਈ ਕਿ ਡੰਗਣਗੇ ਮੈਨੂੰ। ਤੇ ਇਸ ਕਰਕੇ ਮੇਰੇ ਹਿਸਾਬ ਨਾਲ ਉਹਨਾਂ ਨੇ ਤਸਵੀਰਾਂ ਗਾਇਬ ਕਰਤੀਆਂ। ਤੇ ਅੱਜ ਜਿਹੜੇ ਰਾਜਾ ਵੜਿੰਗ ਜੀ ਆ ਉਹ ਲੁਧਿਆਣੇ ਸ਼ਹਿਰ 'ਚ ਛੱਲੀਆਂ ਖਾਂਦੇ ਦਿਖਦੇ ਆ, ਸਾਡੇ ਵਰਕਰਾਂ ਦੇ ਘਰਾਂ 'ਚ ਚਾਹ ਪੀਂਦੇ ਹੋਏ ਦਿਖਦੇ ਆ, ਪਰ ਪਾਰਟੀ ਦਾ ਚੋਣ ਪ੍ਰਚਾਰ ਕਰਦੇ ਹੋਏ ਆਸ਼ੂ ਜੀ ਦੇ ਨਾਲ ਕਿਤੇ ਦਿਖਦੇ ਨਹੀਂ ਹੈਗੇ। ਸੇ ਇਸ ਕਰਕੇ ਸਾਡਾ ਇਹ ਸਵਾਲ ਸੀਗਾ, ਕਿਉਂਕਿ ਕੱਲ ਇਹਨਾਂ ਨੇ ਪੀਸੀਆਂ ਕੀਤੀਆਂ ਦੋ, ਇੱਕ ਡੇਢ ਵਜੇ ਹੁੰਦੀ ਆ, ਇੱਕ ਦੋ ਵਜੇ ਹੁੰਦੀ ਆ। ਆਸ਼ੂ ਜੀ ਅਲੱਗ ਪੀਸੀ ਕਰਦੇ ਆ, ਪ੍ਰਧਾਨ ਜੀ ਜਿਹੜੇ ਰਾਜਾ ਵੜਿੰਗ ਜੀ ਆ ਉਹ ਅਲੱਗ ਪੀਸੀ ਕਰਦੇ ਆ। ਜਦੋਂ ਪ੍ਰਧਾਨ ਨੂੰ ਪੁੱਛਿਆ ਨਾ ਜਾਵੇ, ਕੋਈ ਗੈਰਤਮੰਦ ਆਦਮੀ ਹੋਵੇ ਨਾ, ਗੈਰਤਮੰਦ, ਉਹ ਉੱਤੋਂ ਪ੍ਰਧਾਨ ਹੋਵੇ ਪਾਰਟੀ ਦਾ, ਉਹਦੇ ਨਾਲ ਐਸੀ ਖੇਹ ਹੁੰਦੀ ਹੋਵੇ, ਤਾਂ ਮੇਰੇ ਹਿਸਾਬ ਨਾਲ ਉਹਨੂੰ ਹੁਣ ਤੱਕ ਅਸਤੀਫਾ ਦੇ ਦੇਣਾ ਚਾਹੀਦਾ ਸੀ, ਜਾਂ ਜਿਹੜਾ ਕਰਦਾ ਹੋਵੇ ਉਹਨੂੰ ਪਾਰਟੀ ਚੋਂ ਬਾਹਰ ਕੱਢ ਦੇਣਾ ਚਾਹੀਦਾ। ਪਰ ਦੋਨੋਂ ਚੀਜ਼ਾਂ ਦੇ ਵਿੱਚ ਨਾਕਾਮਯਾਬ ਰਹੇ ਆ, ਕਮਜ਼ੋਰ ਪ੍ਰਧਾਨ ਦਿਖਦਾ ਪਿਆ। ਇਸੇ ਕਰਕੇ ਅਸੀਂ ਉਹ ਤਸਵੀਰ ਜਾਰੀ ਕੀਤੀ ਹੈ ਕਿ ਜਿਹੜੀ ਖਾਨਾ ਜੰਗੀ ਹੈ ਤੇ ਉਹ ਜਿਹੜੇ ਜਾਖੜ ਸਾਹਿਬ ਨੇ ਜ਼ਿਕਰ ਕੀਤਾ ਸੀ, ਉਹ ਮੇਰੇ ਹਿਸਾਬ ਨਾਲ ਆਸ਼ੂ ਜੀ ਨੇ ਪਹਿਚਾਨ ਲਏ ਲੱਗਦੇ ਆ।
ਅੱਛਾ, ਜਦੋਂ ਇਹਨਾਂ ਨਾਲ ਗੱਲਬਾਤ ਕਰਦੇ ਤੇ ਕਹਿੰਦੇ ਵੀ ਅਸੀਂ ਇਕਜੁੱਟ ਆ, ਜਦੋਂ ਗੱਲਬਾਤ ਹੁੰਦੀ।
ਉਹ ਗੱਲ ਇਕਜੁੱਟਤਾ ਪਤਾ ਲੱਗਦੀ ਪਈ ਹੈ ਨਾ ਵੀਰ ਜੀ। ਇਕਜੁੱਟਤਾ ਕੀ ਹੁੰਦੀ ਹੈ? ਜਦੋਂ ਇਕੱਠੇ ਬੈਠੋਗੇ, ਇਕੱਠੇ ਪੀਸੀ ਕਰੋਗੇ, ਇਕੱਠੇ ਚੋਣ ਪ੍ਰਚਾਰ ਕਰੋਗੇ, ਇਕੱਠੇ ਕਿਤੇ ਚਾਹ ਪੀਓਗੇ, ਕਿਤੇ ਹਾਸੇ ਠਾਕੇ ਕਰੋਗੇ, ਕਿਤੇ ਮਾਰਨਿੰਗ ਵਾਕ ਤੇ ਜਾਓਗੇ, ਤਾਂ ਪਤਾ ਲੱਗੂ ਇਕੱਠੇ ਹੋ। ਸੜਕ ਤੇ ਨਹਿਰ ਤੇ ਖੜੇ ਹੋ ਕੇ ਛੱਲੀਆਂ ਖਾਣ ਨਾਲ ਇਕੱਠੇ ਨਹੀਂ ਨਾ ਹੋਣ ਲੱਗੇ। ਸੋ ਇਸ ਕਰਕੇ ਰਾਜਾ ਵੜਿੰਗ ਜੀ ਨੂੰ ਬੇਨਤੀ ਹੈ ਕਿ ਐਵੇਂ ਨਾ ਕਰੋ। ਬਟ ਮੈਨੂੰ ਜਿੱਥੋਂ ਤੱਕ ਲੱਗਦਾ ਜਿਹੜਾ ਉਹਨਾਂ ਨੇ ਸ਼ਬਦ ਵਰਤਿਆ ਸੀ ਸੁਨੀਲ ਜਾਖੜ ਦੇ ਪ੍ਰਤੀ ਅਜਗਰ ਵਾਲਾ, ਤੇ ਅਜਗਰ ਨਿਗਲਦਾ ਹੁੰਦਾ, ਦੰਦ ਦੱਖਦਾ ਨਹੀਂ ਹੁੰਦਾ। ਤੇ ਸਾਨੂੰ ਪਤਾ ਕਿ ਸਾਡੇ ਪ੍ਰਧਾਨ ਨੇ ਹੁਣ ਆਹ ਜਿਹੜੀ ਪ੍ਰਧਾਨਗੀ ਹੈ ਨਾ ਰਾਜੇ ਵੜਿੰਗ ਵਾਲੀ, ਇਹ ਨਿਗਲ ਜਾਣੀ ਹੈ, ਇਹਦੀ ਸਤਿ ਸ੍ਰੀ ਅਕਾਲ ਬੁਲਾ ਦੇਣੀ ਹੈ। ਤੇ ਇਸ ਕਰਕੇ ਇਹਨਾਂ ਨੂੰ ਆ ਦੱਸਦੇ ਪਏ ਆ ਭਾਈ ਤੁਹਾਡੀ ਕਿੰਨੀ ਕੁ ਬੁੱਕਤ ਆ, ਕਿੰਨੇ ਕੁ ਪ੍ਰਧਾਨ ਨੂੰ ਕਾਂਗਰਸ ਪਾਰਟੀ ਪੁੱਛਦੀ ਆ, ਤੋ ਇਸ ਕਰਕੇ ਉਹਨੀਆਂ ਹੀ ਗੱਲਾਂ ਕਰਿਆ ਕਰਨ।
ਅੱਛਾ, ਐਲਓਪੀ ਦੀ ਫੋਟੋ ਚ ਗਿਆ ਵੇ।
ਦੇਖੋ, ਐਲਓਪੀ ਸਾਹਿਬ ਆ ਸਿਆਣੇ, ਬਾਜਵਾ ਸਾਹਿਬ ਸਿਆਣੇ ਲੀਡਰ ਨੇ, ਸ਼ਡਿਊਲ ਪੋਲੀਟੀਸ਼ੀਅਨ, ਉਹਨਾਂ ਨੂੰ ਵੀ ਪਤਾ ਸੀ ਮੇਰੇ ਨਾਲ ਇਹੀ ਹੋਣੀ ਆ। ਉਹਨਾਂ ਨੇ ਪਹਿਲਾਂ ਹੀ ਬਹਾਨਾ ਲਾ ਕੇ ਅਮਰੀਕਾ ਕੈਨੇਡਾ ਦੇ ਟੂਰ ਤੇ ਚਲੇ ਗਏ ਕਿ ਉਹ ਮੈਨੂੰ ਸਵਾਲ ਨਾ ਪੁੱਛੇ, ਮੇਰਾ ਤਾਂ ਸ਼ਡਿਊਲ ਪਹਿਲਾਂ ਹੀ ਬਣਿਆ ਸੀ। ਉਹ ਚੋਣ ਪ੍ਰਚਾਰ ਨਿਊਯਾਰਕ ਦੇ ਵਿੱਚ, ਨਿਊ ਜਰਸੀ ਦੇ ਵਿੱਚ ਤੇ ਅਮਰੀਕਾ ਦੇ ਵਿੱਚ ਆਸ਼ੂ ਲਈ ਵੋਟਾਂ ਮੰਗਦੇ ਪਏ ਨੇ ਕਿ ਉੱਥੋਂ ਵੋਟਾਂ ਪੋਸਟਲ ਬੈਲਟ ਰਾਹੀਂ ਪੰਜਾਬ ਦੇ ਵਿੱਚ ਆਉਣਗੇ। ਇਸ ਕਰਕੇ ਪ੍ਰਚਾਰ ਐਲਓਪੀ ਸਾਹਿਬ ਉੱਥੇ ਕਰਦੇ ਪਏ ਨੇ। ਇਸੇ ਕਰਕੇ ਮੇਰੇ ਹਿਸਾਬ ਨਾਲ ਆਸ਼ੂ ਜੀ ਨੇ ਉਹਨਾਂ ਨੂੰ ਵੀ ਗਾਇਬ ਕਰਤਾ।
ਕੀ ਲੱਗਦਾ ਧੜੇਬੰਦੀ ਜਿਹੜੀ ਹੈ, ਲੋਕਲ ਲੀਡਰਸ਼ਿਪ ਨਹੀਂ ਨਾਲ ਖੜਦੀ, ਲੋਕਲ ਵਿਧਾਇਕ, ਅਹ, ਜ਼ਿਲ੍ਹਾ ਪ੍ਰਧਾਨ?
ਸੰਜੇ ਤਲਵਾਰ ਵੀ ਕਿਤੇ ਨਾ ਕਿਤੇ ਇਸ ਪੂਰੇ ਜਿਹੜੇ ਅ, ਚੋਣ ਪ੍ਰਚਾਰ ਚੋਂ ਪਿੱਛੇ ਹੈ।
ਗਾਇਬ ਹੀ ਰਹੇ, ਪਿੱਛੇ ਹੀ ਰਹੇ ਨੇ।
ਸੋ ਕਿਸ ਤਰ੍ਹਾਂ ਦੇਖਦੇ ਹੋ, ਜ਼ਿਲ੍ਹਾ ਪ੍ਰਧਾਨ ਹੈ, ਇੱਕ ਪਾਸੇ ਸੂਬਾ ਪ੍ਰਧਾਨ, ਇੱਕ ਪਾਸੇ ਜ਼ਿਲ੍ਹਾ ਪ੍ਰਧਾਨ, ਦੋਨੇ ਹੀ ਗਾਇਬ।
ਮੈਂ ਕਹਿ ਰਿਹਾ ਜੀ, ਐਸੀ ਪ੍ਰਧਾਨਗੀ ਦਾ ਫਾਇਦਾ ਕੀ ਜੀ ਜਿੱਥੇ ਤੁਹਾਨੂੰ ਪੁੱਛੇ ਹੀ ਨਾ ਕੈਂਡੀਡੇਟ। ਜਦੋਂ ਕੈਂਡੀਡੇਟ ਹੀ ਨਾ ਪੁੱਛਦਾ ਹੋਵੇ ਤੇ ਇਸ ਤੇ ਚੰਗਾ ਅਸਤੀਫਾ ਹੈ। ਤੇ ਮੈਂ ਪ੍ਰਧਾਨ ਦੀ ਹਾਲਤ ਉਸ ਦਿਨ ਵੇਖੀ ਜਦੋਂ ਕਿਸੇ ਨੇ ਫੋਨੋਂ ਲਿਆ, ਉਹ ਛੱਡੋ ਜੀ, ਰਹਿਣ ਦੋ ਜੀ, ਹਾਈ ਕਮਾਂਡ ਨੇ ਫੈਸਲਾ ਕਰ ਲਿਆ ਜੀ, ਰਹਿਣ ਦੋ ਜੀ। ਜਿਹੜੇ ਬੰਦੇ ਨੂੰ, ਪ੍ਰਧਾਨ ਨੂੰ ਉਹਦੀ ਪਾਰਟੀ 'ਚ ਕੋਈ ਬੰਦਾ ਸ਼ਾਮਲ ਕਰਾਉਣ ਲਈ ਨਾ ਪੁੱਛਿਆ ਜਾਵੇ, ਉਹ ਕਾਹਦਾ ਪ੍ਰਧਾਨ ਜੀ? ਉਹ ਫਿਰ ਮੈਂ ਉਹ ਸ਼ਬਦ ਨਹੀਂ ਵਰਤਣਾ ਚਾਹੁੰਦਾ, ਪੰਜਾਬੀ ਦੇ ਸ਼ਬਦ ਐਸੇ ਹੁੰਦੇ ਨੇ, ਦੂਜੇ ਪਾਸੇ ਚਲੀ ਜਾਊਗੀ। ਉਹ ਕਾਹਦਾ ਪ੍ਰਧਾਨ? ਐਸੀ ਪ੍ਰਧਾਨਗੀ ਨਾਲੋਂ ਨਾ ਪ੍ਰਧਾਨਗੀ ਚੰਗੀ ਹੈ। ਇੱਜ਼ਤ ਬੰਦੇ ਦੀ ਆਪ ਦੇ ਹੱਥ ਹੁੰਦੀ ਹੈ। ਪੰਜਾਬੀਆਂ ਇੱਜ਼ਤਮੰਦ ਹੈਗੇ ਆ ਲੋਕ, ਪਰ ਮੈਨੂੰ ਲੱਗਦਾ ਜਿਹੜੇ ਉਹ ਸ਼ਰਟ ਆ ਨਾ ਇੱਜ਼ਤ ਵਾਲੀ, ਉਹ ਜਿਹੜੇ ਪ੍ਰਧਾਨ ਜੀ ਆ ਰਾਜਾ ਵੜਿੰਗ ਜੀ, ਉਹ ਕਿੱਲੀ ਤੇ ਟੰਗ ਕੇ ਆਉਂਦੇ ਨੇ।